ਵੀਰਵਾਰ ਦੀ ਲੱਗੀ ਹੋਈ ਹੈਗੀ ਚੌਂਕੀ ਸਾਈਂ ਮਾਤਾ ਸ਼ਿਵਮ ਨਾਥ ਜੀ ਮੋਗੇ ਵਾਲੇ। ਦੋਸਤੋ, ਅੱਜ ਜੋ ਸਾਈਂ ਸ਼ਿਵਮ ਨਾਥ ਜੀ ਮੋਗੇ ਵਾਲੇ, ਇਹਨਾਂ ਦੇ ਦਰਬਾਰ ਤੇ ਤੁਸੀਂ ਦੇਖੋ ਵੀ ਸੰਗਤ ਦੂਰੋਂ ਦੂਰੋਂ ਚੱਲ ਕੇ ਇੱਥੇ ਆਪਣੇ ਰੋਗਾਂ ਦਾ ਇਲਾਜ ਕਰਵਾਉਣ ਦੇ ਲਈ ਆਈ ਵੀ ਹੈ। ਵੀਡੀਓ ਦੇ ਵਿੱਚ ਜਿਨ੍ਹਾਂ ਮਰੀਜ਼ਾਂ ਦੇ ਇਲਾਜ ਕੀਤੇ ਆ, ਉਹਨਾਂ ਦਾ ਇਲਾਜ ਤੇ ਉਹਨਾਂ ਦੀ ਬਿਮਾਰੀ ਕਿੰਨੇ ਲੰਮੇ ਸਮੇਂ ਤੋਂ ਸੀਗੀ, ਤੇ ਸੁਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ ਕਿ ਬਾਬਾ ਜੀ ਦੇ ਦਰਬਾਰ ਤੇ, ਇਸ ਮਾਤਾ ਜੀ ਦੇ ਦਰਬਾਰ ਤੇ ਆਉਣ ਦੇ ਨਾਲ ਹੀ ਬਿਮਾਰੀਆਂ ਤੋਂ 70 ਤੋਂ 80% ਆ ਜੋ ਫਰਕ ਨਾਲ ਦੀ ਨਾਲ ਹੀ ਪੈਂਦਾਗਾ। ਵੀਡੀਓ ਨੂੰ ਜ਼ਰੂਰ ਧਿਆਨ ਤੇ ਗੌਰ ਦੇ ਨਾਲ ਐਂਡ ਤੱਕ ਦੇਖਣਾ ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ। ਚੈਨਲ PB19 black D ਨੂੰ ਦੋਸਤੋ ਕਰ ਲੈਣਾ ਫੋਲੋ। ਜਿਹੜੇ ਭਰਾ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਦੋਸਤੋ ਚੈਨਲ ਨੂੰ ਫੋਲੋ ਕਰਿਓ। ਆਓ ਹੁਣ ਆਪਾਂ ਦਿਖਾਉਣੇ ਆ ਲੈਬ ਕਿੰਨੇ ਮਰੀਜ਼ਾਂ ਦਾ ਕੀਤਾ ਬਾਬਾ ਜੀ ਨੇ ਇਲਾਜ ਤੇ ਨਾਲੇ ਕੀਤਾ ਚੈਲੰਜ ਕਿ ਜੋ ਮੇਰੇ ਇਸ ਇਲਾਜ ਨੂੰ ਪਖੰਡ ਸਮਝ ਰਹੇ ਨੇ ਤਾਂ ਉਹ ਵੀਰਵਾਰ ਦੀ ਚੌਂਕੀ ਵਾਲੇ ਦਿਨ ਮੇਰੇ ਦਰ ਤੇ ਇੱਕ ਵਾਰ ਜ਼ਰੂਰ ਆਉਣ।
ਕਿੰਨਾ ਚਿਰ ਹੋ ਗਿਆ ਸੀ ਬਿਮਾਰ ਰਹਿੰਦੀ ਨੂੰ?
15 ਸਾਲ ਹੋ ਗਏ।
15 ਸਾਲ। ਅੱਜ ਬਿਲਕੁਲ ਰਾਜੀ ਹੋ ਗਏ।
ਅੱਜ ਠੀਕ ਲੱਗ। ਹਾਂਜੀ।
15 ਸਾਲਾਂ 'ਚ ਕਿੰਨੀਆਂ ਦਵਾਈਆਂ ਖਾਧੀਆਂ?
ਬਹੁਤ ਦਵਾਈਆਂ ਖਾਧੀਆਂ, ਕੋਈ ਡਾਕਟਰ ਨਹੀਂ ਛੱਡਿਆ, ਕੋਈ ਬਾਬਾ ਨਹੀਂ।
ਕੋਈ ਬਾਬਾ ਨਹੀਂ ਛੱਡਿਆ। ਪੈਸੇ ਖਰਾਬ ਕਰਤੇ, 10 10 20 20 ਹਜ਼ਾਰ ਰੁਪਏ ਲਾਤਾ ਬਾਬਿਆਂ ਨੂੰ।
ਉਹਨੀ ਤਨਖਾਹ ਨਹੀਂ ਹੈ।
ਚੁੱਪ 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 ਜਿਹੜੀ ਮੈਂ ਕੁਛ ਕੀਤਾ, ਤੁਹਾਡੇ ਤੋਂ ਕੁਛ ਲਿੱਤਾ, ਕੋਈ ਦਵਾਈ ਦਿੱਤੀ, ਕੋਈ ਟੀਕਾ ਲਾਇਆ, ਫੇਰ ਅੱਜ ਕਿਵੇਂ ਹੋ ਗਈ? ਫੇਰ ਅੱਜ ਕਿਵੇਂ ਹੋ ਗਈ? ਬਾਬੇ ਦੀ ਮਿਹਰ ਨਾਲ ਬੋਲੋ ਸੱਚੇ ਦਰਬਾਰ ਦੀ। ਮੋਗਾ ਸ਼ਹਿਰ 3 ਨੰਬਰ ਚੁੰਗੀ, ਕੋਟਕਪੂਰਾ ਰੋਡ, ਕੈਮਰਿਕ ਸਕੂਲ ਦੀ ਬੈਕ ਸਾਈਡ ਸਾਡਾ ਨਾਥਾਂ ਦਾ ਡੇਰਾ। ਬੋਲ ਸੱਚੇ ਦਰਬਾਰ ਦੀ। ਹਾਂ, ਸਾਡੀ ਗੱਦੀ ਦਾ ਟਾਈਮ ਜ਼ਰੂਰ ਲੱਗਦਾ, ਕਿਸੇ ਦੀ ਵਾਰੀ ਆ ਗਈ, ਕਿਸੇ ਦੀ ਨਹੀਂ ਆਈ, ਪਰ ਜਿਹਦੀ ਵਾਰੀ ਆਂਦੀ ਹੈ ਤੇ ਬਾਬਾ ਰੰਗ ਦਿਖਾ ਕੇ ਤੋਰਦਾ ਲਾਲਾ ਲੱਗੀ। ਅੱਜ 14 ਸਾਲਾਂ ਤੋਂ ਭੈਣ ਬਿਮਾਰ ਸੀ। ਬੋਲ ਭੈਣ।
ਹਾਂਜੀ।
ਤੇ ਬਾਬੇ ਨੇ ਕਿੰਨੇ ਟਾਈਮ 'ਚ ਕਰਤਾ ਰਾਜੀ? 2 ਮਿੰਟਾਂ ਦੇ ਵਿੱਚ। ਕੋਈ ਝੂਠ ਤਾਂ ਨਹੀਂ, ਹੱਕ ਸੱਚ ਆ? ਸ਼ਰਾਬ ਆਂਡਾ ਮੀਟ। ਹੁਣ ਖੁਸ਼ ਆ, ਰਾਜੀ ਆ? 7 ਚੌਂਕੀਆਂ ਭਰ ਕੇ ਜਾਣੇ ਵੀਰਵਾਰ ਵੀਰਵਾਰ। ਬੋਲ ਸੱਚੇ ਦਰਬਾਰ ਦੀ। ਹੈ
ਮੈਨੂੰ ਹੋਰ ਕੀ ਚਾਹੀਦਾ?
ਆਪਰੇਸ਼ਨ ਦੱਸਿਆ ਡਾਕਟਰਾਂ ਨੇ?
ਨਹੀਂ, ਉਹ ਕਹਿੰਦੇ ਆਹ ਲਾ ਕੇ ਰੱਖਣਾ, ਫਿਰ MRI ਕਰਾਂਗੇ ਤੁਹਾਡੀ ਆਉਂਦੇ ਮੰਗਲਵਾਰ।
ਕਰ ਲਿਆ ਕਰ MRI।
ਹਾਂਜੀ।
ਜੇ ਤੇਰੀ ਮੰਗਲਵਾਰ ਤੋਂ ਪਹਿਲੇ ਮੈਂ MRI ਡਾਦਾ, ਮੈਨੂੰ ਕੀ ਖਵਾ ਕੇ ਜਾਏਗਾ?
ਜਿਹੜਾ ਕੁਛ ਕਹੋਗੇ ਬਾਬਾ ਜੀ ਉਹ।
ਸੱਚ ਦੱਸ।
ਜਿਹੜਾ ਕੁਛ ਕਹੋਗੇ ਤੁਸੀਂ।
ਬੋਲ ਲਾਲਾ ਵਾਲੇ ਪੀਰ ਦੀ, ਗੱਦੀਆਂ ਦੇ ਮਾਲਕ ਦੀ।
ਸਦਾ ਹੀ ਸਦਾ ਹੀ।
ਉਹਨੂੰ ਲਾ ਸਕਦਾ ਮੈਂ?
ਹਾਂਜੀ, ਲਾ ਲਓ।
ਤੇ MRI ਕਰਾ ਕੇ ਫਿਰ ਡਾਕਟਰ ਕੀ ਕਰਾਉਣਗੇ?
ਇਹ ਨਹੀਂ ਪਤਾ ਬਾਬੇ ਹੁਣ ਕੀ ਦੱਸਣਗੇ।
ਗਰਦਨ ਐ ਨਹੀਂ ਹੁੰਦੀ?
ਐ ਐ ਐ ਖਿੱਚ ਪੈਂਦੀ ਆ ਆਪਾਂ ਬਹੁਤ ਕਹਿੰਦੇ।
ਹੁਣੇ ਵੇਖ ਯਾਰ, ਹੱਥ ਕਰਾ। ਵਾਲ ਕਿੱਡੇ ਕੁ ਸਿਰ ਤੇ ਤੇਰੇ?
ਬਾਲ ਐਡੇ ਐਡੇ ਜੂੜਾ ਜੀ, ਐਡੇ ਐਡੇ ਜੂੜਾ ਜੀ।
ਅੰਮ੍ਰਿਤ ਨਹੀਂ ਛਕਿਆ?
ਨਹੀਂ ਜੀ।
ਸਭ ਤੋਂ ਜ਼ਿਆਦਾ ਰੌਲਾ ਉਧਰੋਂ ਆ ਜਾਂਦਾ ਨਾ। ਲਾਲ ਲਾਲ ਪੀਰ ਦੀ ਮਸਤ ਫਕੀਰ ਦੀ ਆਈ ਰੱਖ ਹੱਥ।
ਸਦਾ ਹੀ ਜੈ। ਸਦਾ ਹੀ ਜੈ।
ਡਾਕਟਰਾਂ ਨੇ MRI ਦੱਸੀ ਆ, ਦੋ ਮੰਨ ਕੇ ਬੈਠੇ ਦੱਸਿਆ, ਐਂ ਦੱਸਿਆ, ਤੇ ਡਾਕਟਰਾਂ ਨੇ ਤਾਂ ਆਪਰੇਸ਼ਨ ਦੱਸਿਆ, ਤੁਹਾਨੂੰ ਕੀ ਦੱਸਿਆ?
ਹਾਂਜੀ ਹਾਂਜੀ। ਉਹ ਕਹਿੰਦੇ ਬਾਅਦ ਚ ਦੱਸਾਂਗੇ ਦੇਖ ਕੇ।
ਚਾਹ ਪਾਣੀ ਲਿਆ ਕੇ ਦਿੱਤਾ ਮਾਤਾ ਨੂੰ? ਤੇਰੇ ਕੋਈ ਪੰਥ ਤੁਹਾਡੇ ਨਾਲ ਕਿੰਨੇ ਜਣੇ ਆਏ ਆ? ਚਾਹ ਪਾਣੀ ਲੈ ਕੇ।
ਠੀਕ ਆ।
ਜੇ ਇਹ ਬਿਮਾਰੀ ਮੈਂ ਤੇਰੀ ਅੱਜ ਹੀ ਰਾਜੀ ਕਰਦਾ, ਕੀ ਕਮਾ ਕੇ ਜਾਏਗਾ? ਬੋਲ ਸੱਚੇ ਦਰਬਾਰ ਦੀ।
ਜਿਹੜਾ ਬਾਬਾ ਹੋਊਗਾ ਜੀ।
ਸਦਾ ਹੀ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਪਿੰਡ ਕਿਹੜਾ ਤੇਰਾ?
ਮੀਨੀ ਹੈ।
ਉਸ ਦਾ ਮੀਨੀਆਂ।
ਹਾਂਜੀ।
ਹੱਕ ਲੈ ਬਾਬਾ।
ਹੋ ਦਰ ਤੇਰੇ ਤੇ ਆਣ ਕੇ ਮੈਂ ਪਾਵਾਂ ਦੁਹਾਈਆਂ, ਮੇਰੇ ਸੋਹਣੇ।
ਕੱਪੜੇ ਝਾੜੋ ਆਪਦੇ, ਚੈੱਕ ਕਰੋ ਐ ਕਰਕੇ, ਹੁਣ ਐ ਕਰੋ, ਕਿਆ ਲੱਗਦਾ ਦੇਖੋ।
ਫਰਕ ਆ ਬਾਬਾ, ਬਹੁਤ ਫਰਕ ਹੈ, 50%।
ਬੋਲੋ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਡਾਕਟਰ ਕੀ ਕਹਿੰਦੇ ਸੀਗੇ?
MRI ਕਰਵਾਉਣੀ ਹੈ।
ਹੁਣ ਲੋੜ ਹੈਗੀ ਐ ਮਹਾਰਾਜ ਦੀ?
ਨਹੀਂ ਬਾਬਾ ਜੀ।
ਜਾ, ਮੈਂ ਮੂੰਹ ਤੋਂ ਹੱਥ ਫੇਰ ਕੇ ਕਹਿੰਦੇ ਤੈਨੂੰ ਜਮੀ ਰਾਜੀ ਕਰਕੇ ਤੋਰ ਦਿਆਂ। ਚੱਲ ਬਾਬਾ,
ਹੋ ਤੈਨੂੰ ਪੂਜਣ ਦੀਆਂ ਮਾਈਆਂ।
ਸਦਾ ਹੀ ਜੈ।
ਥੱਲੇ ਹੱਥ ਲਾ ਜ਼ਮੀਨ ਤੇ, ਚੱਲ ਚੱਲ, ਹੱਕ ਅੱਲਾ ਚੱਲ, ਹੱਕ ਅੱਲਾ ਚੱਲ। ਅੱਗੇ ਲੱਗਦੇ ਨਹੀਂ ਸੀ ਹਨਾ?
ਨਹੀਂ ਨਹੀਂ, ਹੁਣ ਤੁਹਾਡੀ ਕਿਰਪਾ।
ਹੈ ਹੁਣ ਕਿਵੇਂ ਲੱਗ ਗਏ? ਮੇਰੀ ਕਿਰਪਾ ਐਂ ਲਾਈ ਰੱਖਿਓ, ਮੇਰੀ ਕਿਰਪਾ ਨਾਲ ਨਹੀਂ, ਮੇਰੇ ਪੀਰ ਦੀ ਕਿਰਪਾ। ਹਲੇ ਤਾਂ ਮੈਂ ਤਿੰਨ ਇਲਮ ਛੇੜਿਆ, ਤੇ ਜਿੱਦਣ ਚੌਥਾ ਛੇੜ ਲਿਆ ਨਾ, ਮੈਂ ਕਹਿੰਦਾ ਕੈਨੇਡਾ ਅਮਰੀਕਾ ਦੇ ਵਿੱਚ ਵੀ ਪਰਲੋਂ ਵੱਜ ਜਾਣੀਆਂ। ਬਹੁਤ ਸੱਚੇ ਦਰਬਾਰ।
ਸਦਾ ਹੀ ਜੈ।
11ਵੇਂ ਮਹੀਨੇ ਲੱਗ ਜਾਣਾ ਬਾਹਰ ਮੈਂ ਕੈਨੇਡਾ, ਕੈਲਗਰੀ ਵਗ ਜਾਣਾ 6 ਮਹੀਨੇ ਵਾਸਤੇ। ਅੱਛਾ, ਆ ਵੇਖ ਸਰਦਾਰਾਂ ਨੂੰ ਕੀ ਹੁੰਦਾ।
ਹਾਂਜੀ।
ਕਰੋ ਚੈੱਕ, ਥੱਲੇ ਲਓ, ਚੈੱਕ ਕਰੋ।
ਖੁਸ਼ ਆ? ਖੁਸ਼ ਆ?
ਖੁਸ਼ ਹੀ ਪੂਰਾ।
ਹੁਣ ਕੀ ਲੱਗਦਾ?
ਹੁਣ ਥੋੜਾ ਇੱਥੇ ਦਰਦ ਹੈ, ਹੋਰ ਕਿਤੇ ਨਹੀਂ।
ਮਾੜਾ ਜਿਹਾ ਰਹਿ ਗਿਆ।
ਹਾਂਜੀ, ਮਾੜਾ ਜਿਹਾ।
ਇਹ ਕਿੰਨੇ ਚਿਰ ਦਾ ਸੀਗਾ?
ਇਹ ਇੱਕ ਮੈਂ 31 ਤਰੀਕ ਤੋਂ ਲੈ ਕੇ 30 31 ਤਰੀਕ ਤੋਂ ਲੈ ਕੇ।
ਹੈ? ਜੇ ਤੁਸੀਂ ਡਾਕਟਰ ਵਾਲੇ ਪੰਗੇ 'ਚ ਪੈ ਜਾਂਦੇ, ਡਾਕਟਰ ਨੇ ਆਪਰੇਸ਼ਨ ਕਰ ਦੇਣਾ ਸੀ। ਆਪਰੇਸ਼ਨ ਦੇ ਨਾਲ ਇਹਦੇ ਗਰਦਨ ਐਂ ਖੜ ਜਾਣੇ ਸੀ, ਨਾਲ ਐ ਕਰਨਾ ਸੀ, ਨਾਲ ਐ ਕਰਨਾ ਸੀ। ਬੋਲੋ ਸੱਚੇ ਦਰਬਾਰ ਦੀ।
ਸਦਾ ਹੀ ਹੈ।
ਮੈਂ ਟੀਕਾ ਲਾਇਆ ਕੋਈ?
ਨਹੀਂ ਜੀ।
ਮੈਂ ਕੋਈ ਦਵਾਈ ਦਿੱਤੀ?
ਨਹੀਂ ਜੀ।
ਕੋਈ ਇੰਜੈਕਸ਼ਨ ਲਾਇਆ?
ਨਹੀਂ ਜੀ।
ਫਿਰ ਤੂੰ ਰਾਜੀ ਕਿਵੇਂ ਹੋ ਗਿਆ?
ਤੁਹਾਡੀ ਕਿਰਪਾ ਜੀ, ਪੀਰਾਂ ਦੀ ਕਿਰਪਾ, ਬਾਬਿਆਂ ਦੀ ਕਿਰਪਾ ਬਾਬਾ ਬਹੁਤ
ਮੇਰੀ ਕਿਰਪਾ ਨਾਲ ਨਹੀਂ, ਮੇਰੇ ਬਾਬੇ ਮੇਲੀ ਦੀ ਕਿਰਪਾ ਨਾਲ। ਮੇਰੀ ਕਿਰਪਾ ਨਾਲ ਨਹੀਂ, ਮੇਰੇ ਬਾਪੂ ਗੁਰਮੇਲ ਨਾਥ ਬਾਬੇ ਗੋਪੀ ਨਾਥ ਦੀ ਕਿਰਪਾ ਨਾਲ। ਬੋਲ ਸੱਚੇ ਦਰਬਾਰ।
ਸਦਾ ਹੀ
ਹੁਣ ਦਵਾਈ ਲੈਣ ਦੀ ਲੋੜ ਹੈ ਕਿ ਨਹੀਂ ਹੈ?
ਨਹੀਂ।
ਆ ਤੇਰੇ ਕੀ ਮਾੜੀ ਜੀ ਐ ਫੜ ਲੈ ਉੱਥੋਂ।
ਹਾਂ
ਆ ਤੇਰੇ ਲੜਾਵਾ ਕਾਲਾ ਨਾਗ ਥੱਲੇ ਉਤਰ
ਗਈ।
ਗਈ।
ਹਾਂਜੀ।
ਬੋਲੋ ਸੱਚੇ ਦਰਬਾਰ ਦੀ। ਲੱਖਾਂ ਦੇ ਲੱਖ ਦਾਤੇ ਪੀਰ ਦੀ। ਤੈਨੂੰ ਡਾਕਟਰਾਂ ਨੇ ਕਿਹਾ ਸੀ ਤੇਰੀ ਗਰਦਨ ਦੀ MRI ਹੋਣੀ ਆ। ਹੈਲੋ, MRI ਹੋਣੀ ਆ।
ਹਾਂਜੀ।
ਨਾ ਤੇਰੇ ਤੋਂ ਗਰਦਨ ਐ ਹੁੰਦੀ ਸੀ, ਨਾ ਐ ਹੁੰਦੀ ਸੀ।
ਨਹੀਂ, ਹੁਣ ਤਾਂ ਘੁੰਮਦੀ ਨਹੀਂ।
ਤੇ ਹੁਣ ਲੱਗਦਾ ਮੈਨੂੰ ਕੁਝ ਹੋਇਆ ਹੀ ਨਹੀਂ।
ਹਾਂ, ਲੱਗਦਾ ਹੀ ਨਹੀਂ।
ਆ ਪੱਟਾ ਵੀ ਰਹਿ ਗਿਆ।
ਹਾਂਜੀ।
2 ਤਰੀਕ ਨੂੰ ਤੇਰੀ MRI ਹੋਣੀ ਸੀਗੀ, ਉੱਥੇ ਪਤਾ ਲੱਗਣਾ ਸੀ ਦੁੱਖ ਸਹੀ ਹੈ ਕਿ ਗਲਤ ਆ।
ਹਾਂਜੀ। ਹਾਂਜੀ।
ਹੁਣ ਲੋੜ ਹੈਗੀ ਆ?
ਨਹੀਂ।
ਸ਼ਿੱਬੂ ਬਾਬਾ ਕਹਿੰਦੇ ਮੋਗੇ ਵਾਲਾ। ਬੋਲ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਲਾਲ ਲਾਲ ਪੀਰ ਦੀ।
ਸਦਾ ਹੀ ਜੈ।
ਜਿੱਥੇ ਉਡਾਵਾਂਗੇ ਪੱਕੇ। ਲੋਕੀ ਕਹਿੰਦੇ ਆ ਪਖੰਡ। ਮੈਂ ਕਿਹਾ ਜਿਹੜੇ ਪਖੰਡ ਕਹਿੰਦੇ ਆ ਨਾ, ਇੱਕ ਵਾਰੀ ਵੀਰਵਾਰ ਆ ਕੇ ਦੇਖੋ। ਆਪਦੇ ਘਰੋਂ ਮਰੀਜ਼ ਲਿਆਓ, ਉਹਨੂੰ ਵੀ ਰਾਜੀ ਕਰਕੇ ਤੋਰਾਂਗੇ ਲਾਲ ਲਾਲ ਪੀਰ ਦੀ। ਫਿਰ ਪਤਾ ਲੱਗੂ ਪਖੰਡ ਆ ਕਿ ਕੀ ਆ।
ਸਦਾ ਹੀ।
ਮੇਰੇ ਕੋਲੇ 7 ਚੌਂਕੀਆਂ ਭਰਨੀਆਂ ਵੀਰਵਾਰ ਦੇ ਵੀਰਵਾਰ।
ਠੀਕ ਹੈ।
ਕਿਹੜਾ ਪਿੰਡ ਆ ਤੁਹਾਡਾ?
ਠੀਕ ਹੈ। ਮੀਨੀਆਂ ਜੀ।
ਕੁਸਾ ਮੀਨੀਆਂ।
ਹਾਂਜੀ।
ਨਾ ਤੁਸੀਂ ਹੋਰ ਪਾਸਿਓਂ ਆਏ ਆ।
ਮੀਨੀਆਂ ਤੋਂ ਆਏ ਜੀ।
ਨਾ ਮੀਨੀਆਂ ਛੱਡਿਆ ਪਿੰਡ ਤੁਹਾਡਾ।
ਨਹੀਂ, ਮੀਨੀਆਂ ਆਕਲੀਆ ਪਿੰਡ, ਆਕਲੀਆ ਸਾਡਾ, ਮੀਨੀਆਂ ਰਹੇ ਨਾਨਕੇ ਦੇ ਰਹਿੰਦੇ।
ਨਾ ਤੇ ਮੀਨੀਆਂ ਛੱਡ ਕੇ ਲੁਧਿਆਣੇ ਨਹੀਂ ਗਏ?
ਉਹਦਾ ਫਲੋਰ ਮੈਂ ਉੱਥੇ ਡਿਊਟੀ ਕਰਦਾ ਸੀ, ਰਹਿਣਾ।
ਤੇ ਗਿਆ ਤਾਂ ਉੱਥੇ ਸੀਗਾ।
ਬੱਚੇ ਮੀਨੀਏ। ਹਾਂਜੀ।
ਤੇ ਗਿਆ ਤਾਂ ਉੱਥੇ ਸੀਗਾ।
ਹਾਂਜੀ, ਉੱਥੇ ਉੱਥੇ।
ਬੋਲ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਇੱਕ ਵਾਰ ਤਾਂ ਪਿੰਡ ਛੱਡਿਆ ਹੀ ਆ।
ਹਾਂਜੀ।
ਲਾਲ ਲਾਲ ਪੀਰ ਦੀ। ਮੇਰੇ ਕੋਲ ਨਹੀਂ ਝੂਠ ਭੱਜਣਾ, ਮੈਂ ਤਾਂ ਪੋਤ ਦੇ ਖਲੋ ਲਿਆਉਂਗੀ। ਖੁਸ਼ ਆ ਹੁਣ?
ਖੁਸ਼ ਹਾਂ ਬਾਬਾ ਜੀ।
ਬਾਬੇ ਨੇ ਆਪਰੇਸ਼ਨ ਤੋਂ ਬਚਾਤਾ। ਦਿਨ ਚੜ੍ਹਦੇ ਨੂੰ ਚੈੱਕ ਕਰਾ ਲਈ, ਮਨ ਕਹਿੰਦਾ ਮਨ ਕੇ ਐਂ ਜੁੜ ਗਿਆ।
ਠੀਕ ਹੈ।
700 ਰੁਪਏ ਪਿੱਛੇ ਗਾਲਾਂ ਵੇਖੀ। ਚੱਲ ਬਾਬਾ।
ਠੀਕ ਹੈ ਆ ਬਾਬਾ ਜੀ ਦਾ ਸਰ।
ਕੀ ਹੋਇਆ ਤੈਨੂੰ?
ਮੇਰਾ ਸਿਰ ਬਾਹਲਾ ਦੁਖਦਾ ਬਾਬਾ ਜੀ।
ਇਹ ਕਿੰਨੇ ਚਿਰ ਤੋਂ ਆ? ਬੜਾ ਬੜਾ 2008 ਤੋਂ।
ਇਹ 2008 ਤੋਂ ਆ ਜੀ। ਹਾਂਜੀ।
ਇਸਕੋ ਇਹ ਜੇ ਐਨਕ ਕਿਸਕੀ ਹੈ? ਨਿਗਾਹ ਨਹੀਂ ਐਨਕ ਤੇਰੀ?
ਹਾਂਜੀ, ਨਿਗਾਹ ਨਹੀਂ।
ਮੈਂ ਜਿਹਦਾ ਕਰਾਣਾ ਇਲਾਜ, ਮੇਰੇ ਪੱਕਾ ਲੜ ਲੱਗਣਾ ਪੈਣਾ।
ਹਾਂਜੀ। ਠੀਕ ਹੈ ਜੀ।
11ਵੀਂ 15 ਤਰੀਕ ਦੀ ਜਿਹੜੀ ਜਿਹੜੀ ਸੰਗਤ ਮੈਨੂੰ ਪਿਆਰ ਕਰੋਗੀ, ਮੈਂ ਉਹ ਸੰਗਤ ਨੂੰ ਨਾਮ ਸ਼ਬਦ ਦੇਣੇ ਆ।
ਹਾਂਜੀ।
ਬੋਲ ਸੱਚੇ ਦਰਬਾਰ।
ਸਦਾ ਹੀ ਜੈ।
ਸ਼ਬਦ ਕਰਿਆ ਕਰੋਗੇ, ਰੱਬ ਨਾਲ ਜੁੜੋਗੇ।
ਹਾਂਜੀ।
ਕੱਲ ਨੂੰ ਤੁਸੀਂ ਮਰ ਗਏ, ਖੱਪ ਗਏ, ਤੁਹਾਨੂੰ ਰੱਬ ਨਰਕਾਂ 'ਚ ਭੇਜਣ ਲੱਗਿਆ। ਤੁਸੀਂ ਮੇਰਾ ਦਿੱਤਾ ਸ਼ਬਦ ਕੀਤਾ, ਮੈਂ ਸਵਰਗਾਂ 'ਚ ਮੋੜ ਲਿਆਉਂਗਾ।
ਧੰਨ।
ਠੀਕ।
ਕੀ ਹੋਇਆ ਤੈਨੂੰ?
ਇਹ ਮੇਰੀ ਸੀਗੀ ਨਿਗਾਹ।
ਮੈਂ ਧੂਏ 'ਚ ਲੈਣੀ ਆ। ਕੀ ਹੋਇਆ?
ਮੇਰੇ ਸਿਰ ਦਰਦ ਨਹੀਂ, 2008 ਦਾ ਬੇਟੀ ਦਾ ਜਨਮ ਹੋਇਆ ਸੀ, ਉਦੋਂ ਬਾਅਦ ਮੈਨੂੰ ਪ੍ਰੋਬਲਮ ਆ।
ਮਾਤਾ ਖਰਾਬ ਤੇਰੀ ਕਾਲੀ ਮੋਤੀ ਮੈਂ ਸਮਝ ਝਾੜ ਕੇ ਉੱਪਰ ਲੈ ਲਾ। ਮੈਨੂੰ ਤਾਂ ਲੋਕੀ ਅੱਗੇ ਬਦਨਾਮ ਕਰਦੇ ਆ, ਬਾਬਾ ਇੱਜ਼ਤ ਲਵਾ ਦਿੰਦਾ। ਹੁਣ ਵੇਖੋ ਜੀ, ਮੇਰੀ ਮਾਂ ਵਰਗਾ ਆ, ਮੇਰੇ ਪਿਓ ਵਰਗਾ, ਇਹ ਬਿਮਾਰ ਆ, ਇਹਦੀ ਕਿੱਡੀ ਬਿਮਾਰੀ ਬਾਬੇ ਨੇ ਤੋੜੀ।
ਬਿਲਕੁਲ।
ਹੁਣ ਅਸੀਂ ਕਹਿ ਦਿੰਦੇ ਬੀਬੀ ਚੁੰਨੀ ਲਾ ਕੇ ਝਾੜ ਦੋ, ਕਈ ਬੀਬੀਆਂ ਥੱਲੇ ਸੱਟ ਦਿੰਦੀਆਂ ਤੇ ਮੈਨੂੰ ਦੁਨੀਆ ਕਹਿੰਦੀ ਆ ਕਿ ਬਾਬਾ ਇੱਜ਼ਤ ਲਵਾ ਦਿੰਦਾ। ਨਹੀਂ, ਇਹ ਚੁੰਨੀ ਰਾਹੀਂ ਮੈਂ ਤੁਹਾਡਾ ਦੁੱਖ ਥੱਲੇ ਸਟਾ ਦਿੰਦਾ। ਬੋਲ ਸੱਚੇ ਦਰਬਾਰ ਦੀ।
ਸਦਾ ਹੀ ਹੈ।
ਤੁਸੀਂ ਮੇਰੀਆਂ ਸਾਰੀਆਂ ਮਾਵਾਂ ਭੈਣਾਂ ਧੀਆਂ। ਹੁਣ ਚੈੱਕ ਕਰ, ਚੈੱਕ ਕਰ,
ਬਹੁਤ ਫਰਕ,
ਕਿੰਨਾ ਪੈ ਗਿਆ ਫਰਕ।
ਬਹੁਤ ਫਰਕ ਹੈ।
ਇਹ ਕਿੰਨੇ ਚਿਰ ਦੀ ਸੀਗੀ?
ਇਹ 2008 ਦੀ ਸੀਗੀ ਜੀ।
ਅੱਜ 2008, 10, 12, 12, 16 ਸਾਲਾਂ ਚ ਪਹਿਲਾਂ ਕਦੇ ਫਰਕ ਪਿਆ ਹੀ ਨਾ,
2000।
ਨਹੀਂ ਜੀ, ਠੀਕ ਹੈ, ਹੌਲਾ ਹੌਲਾ ਹੋ ਗਿਆ।
ਅੱਜ ਕਿਵੇਂ ਪੈ ਗਿਆ? ਬੋਲੋ ਸੱਚੇ ਦਰਬਾਰ ਦੀ, ਲਾਲ ਵਾਲੇ ਪੀਰ ਦੀ। ਹਾਂ, ਮੇਰੇ ਪੀਰ ਦੀਆਂ ਕੁਰਬਾਨੀਆਂ ਆਵੇ ਕਿਹੜਾ ਹੁੰਦਾ। ਚੱਲ ਬਾਬਾ, 3.5 ਕਿਲੋ ਪੁੱਤ ਗੁੜ ਲੈਣਾ, ਰੋਜ਼ ਦੀਆਂ 5 ਡਲੀਆਂ, ਆਪਦੇ ਸਿਰ ਤੋਂ 7 ਵਾਰੀ ਵਾਰ ਕੇ ਗਾਵਾਂ ਢੱਠਿਆਂ ਨੂੰ ਚਾਰ। ਇਹ 7 ਦਿਨ ਲਗਾਤਾਰ ਐਸੀ ਕਿਰਪਾ। ਹੱਥ ਚੱਕ ਉੱਪਰ ਐ ਕਰ, ਹੱਥ ਚੱਕ ਲਾ ਉੱਪਰ, ਇਹ ਜੋੜ ਲਾ, ਅੱਖਾਂ ਕਰ ਲੈ ਬੰਦ, ਕੱਪੜੇ ਝਾੜ ਦੇ ਆਪਦੇ, ਚੁੰਨੀ ਲਾ ਕੇ ਮੂੰਹ ਨੂੰ ਝਾੜ ਦੇ, ਅੱਖਾਂ ਬੰਦ ਹੀ ਰੱਖਣੀਆਂ, ਖੋਲ੍ਹਣੀਆਂ ਨਹੀਂ। ਸਿਰ ਤੇ ਲੈ ਦੁਪੱਟਾ, ਕੱਪੜੇ ਝਾੜ ਦੇ, ਅੱਖਾਂ ਹੌਲੀ ਹੌਲੀ ਹੋ ਗਈਆਂ ਅੰਦਰੋਂ,
ਹਾਂਜੀ।
ਪਿੱਛੇ ਨੂੰ ਉੱਪਰ ਸੋਹਣੇ, ਅੱਖਾਂ ਬੰਦ ਰੱਖ, ਬੰਦ ਹੀ ਰੱਖੀਆਂ ਆਪਦੀ।
ਹਾਂਜੀ।
ਹੁਣ ਸਿੱਧਾ ਵੇਖ ਪੀਰ ਵੱਲ, ਚੱਲ ਖੋਲ ਕਰ ਚੈੱਕ, ਉੱਚੀ ਬੋਲ ਕੇ ਦੱਸ। ਹੁਣ ਉੱਥੇ ਖੜ ਜਾ, ਹੁਣ ਵੇਖ ਕੀ ਲੱਗਦੀ ਅੱਖਾਂ ਨੂੰ। ਜਲਦੀ ਬੋਲ ਨੀ ਕੁੜੀਏ।
100 ਚੋਂ ਹੈਗਾ 60-70%।
70 ਪੈ ਗਿਆ, ਐਨਾ ਹੀ ਮੈਂ ਕਿਹਾ ਸੀ, ਐਨਾ ਹੀ ਕਿਹਾ ਸੀ ਨਾ।
ਹਾਂਜੀ।
ਹਾਂਜੀ।
ਬੋਲੋ ਸੱਚੇ ਦਰਬਾਰ ਦੀ।
ਸਦਾ ਹੀ।
ਦਵਾਈਆਂ ਵੀ ਪਾਈਆਂ ਹੋਣੀਆਂ ਅੱਖਾਂ 'ਚ, ਸ਼ੀਸ਼ੀਆਂ ਵੀ ਪਾਈਆਂ ਹੋਣੀਆਂ, ਉਹਨਾਂ ਨਾਲ ਕਦੇ ਇੰਨਾ ਫਰਕ ਪਿਆ?
ਹਾਂਜੀ। ਹਾਂਜੀ।
ਬੋਲ, ਅੱਜ ਕਿਵੇਂ ਪੈ ਗਿਆ?
ਨਹੀਂ।
70% ਰਹਿ ਗਿਆ, 30 ਰਹਿ ਗਿਆ। 30 ਕਰਾਂਗੇ ਆਪਾਂ 11ਵੀਂ ਨੂੰ ਜਾਂਦੇ ਵੀਰਵਾਰ ਨੂੰ। ਲਾ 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 ਲਾ।
ਤੇ ਇੱਕ ਮਿੰਟ 100 ਰੁਪਇਆ ਪਿੱਛੇ। ਹੁਣ ਬੇਨਤੀ ਆ, ਮੈਂ ਸੰਗਤ ਨਾਲ ਸਾਰਾ ਬਹਿ ਕੇ ਗੱਲ ਕਰੂੰਗਾ, ਬਹਿ ਕੇ ਪੁੱਛਾਂਗਾ ਬਾਈ ਕੇ ਦਰਬਾਰ ਦੀ ਲਾ ਨਾਲੇ ਪੀਰ ਦੀ, ਪਰ ਮੈਂ ਨਾਂ ਨਹੀਂ ਲੈਣਾ, ਕੌਣ ਆ ਕੌਣ ਨਾਂ ਨਹੀਂ ਲੈਣਾ, ਹੈ ਤੁਹਾਡੇ ਆਪਦਾ ਹੀ ਆ। ਇੱਕ ਮਿੰਟ ਵੀ, ਕੋਈ ਗੱਲ ਨਹੀਂ। ਦਰਦ ਕਿਤੇ ਕਿੱਥੇ ਆ?
ਦੋਨਾਂ ਛਾਤੀਆਂ 'ਚ।
ਚੁੰਨੀ ਝਾੜ ਕੇ ਉੱਪਰ ਲੈ ਲਾ, ਚਾਰ ਚੁੰਨੀ ਸਿਰ ਤੇ ਲੈ, ਝਾੜ ਕੇ ਲੈ ਲਾ ਉੱਪਰ। ਤੂੰ ਮੈਨੂੰ ਜਾਣਦਾ? ਕਿਵੇਂ ਜਾਣਦਾ ਮੈਨੂੰ?
ਉਹਨਾਂ ਕੋਲ ਤੁਸੀਂ ਆਏ ਆਪਣਾ ਸੀ।
ਹਾਂ ਨਾ, ਤੂੰ ਮੈਨੂੰ ਇੰਨੀ ਕਲਾ ਸਿਖਾਣੀ ਹੁਣ ਮੈਂ। ਬੈਗ ਲਵਾ ਲਾ ਤੇ ਨਕਲੀ ਦਾ ਲੱਗ ਜਾਂਦਾ। ਪੌਣ ਲਾਣੀ ਹੈ, ਉਹਨੇ ਵਿੱਚ ਸਟਿਚ ਕਰ ਦੇਣਾ, 20 ਦਿਨਾਂ ਮਗਰੋਂ 30 ਦਿਨਾਂ ਮਗਰੋਂ ਦਿਖਾਈ ਜਾਣਾ, ਐਡੇ ਐਡੇ ਉਹਦੇ ਵਾਲ ਹੋਣਗੇ, ਖੇਡਦਾ ਸੋਹਣਾ ਲੱਗੇਗਾ। ਪਰ ਤੇਰੇ ਵਾਲ ਨਕਲੀ ਦੇ ਆ ਭਲਾ ਅਸਲੀ ਦੇ ਆ, ਉਹ ਬੈਗ ਲਊਗਾ ਨਾ ਤੇਰੇ ਸਿਰ ਤੋਂ। ਨੰਬਰ 1, ਫਿਰ ਮੈਂ ਤੇਰੀ ਪੌਣ ਲਵਾਉਂਗੀ, ਉਹ ਬੈਗ ਦੇ ਸਿਰ ਤੇ ਪੌਣ ਲਾਣੀ ਆ। ਆਪਾਂ ਨੂੰ ਡਰ ਆ ਕਿਸੇ ਦਾ? ਆਪਾਂ ਆਪਦੀਆਂ ਕਮਾਣੇ, ਬੈਗ ਛੱਡ ਭਲਾ ਆਪਾਂ ਹੋਰ ਕੁਛ ਲਵਾ ਲਈਏ। ਅੱਛਾ, ਤੇ ਜਦੋਂ ਬੈਗ ਤੂੰ ਲਵਾ ਲਿਆ, ਐਡੇ ਐਡੇ ਵਾਲ ਸਿਰ ਕੀ ਸਿਰ ਆ ਤੇ ਉਦੋਂ ਹੀ ਮੈਂ ਤੇਰੇ ਵਿੱਚ ਚੀਜ਼ ਫਿੱਟ ਕਰ ਦੇਣੀ ਆ ਇੱਥੇ।
ਭੈਣੇ ਰੌਲਾ ਨਾ ਪਾਓ।
ਪਹਿਲਾਂ ਮੈਂ ਇੱਥੇ ਫੋਨ ਭਰਾਉਂਗਾ ਸਵਾ ਘੰਟਾ, ਫਿਰ ਮੈਂ ਕਹਿੰਦਾ ਜਾਂਦਾ ਜਾਂਦਾ ਕਹਿ ਕਿ ਜਾ ਭੈਣ ਦਾ ਖਸਮ ਇਹਨੇ ਦੇਣਾ ਮੇਰੇ ਵੱਲੋਂ। ਕਦੋਂ ਲਵਾਏਗਾ ਬੈਗ? ਮੈਂ ਵੀ ਲਵਾਣਾ, ਮੇਰੇ ਵੀ ਲਵਾ ਕੇ ਦੇ, ਇਕੱਠੇ ਲਵਾਉਂਦੇ ਆਪਾਂ। ਮੈਂ ਵੀ ਲਵਾਣਾ ਆ ਜਗ੍ਹਾ ਤੋਂ, ਪਰ ਮੈਂ ਕਟਾਣੇ ਨਹੀਂ ਗੇ, ਜਿਹੜਾ ਲਵਾਉਂਗੀ ਉਹਦੇ ਏਡੇ ਏਡੇ ਵਾਲ ਲਵਾਉਂਗੀ ਮੈਂ। ਐ ਗੁੱਦ ਮੈਂ ਸੋਹਣੇ ਲੱਗਣਾ ਬਹੁਤ ਸੱਚੇ ਦਰਬਾਰ ਦੀ। ਦੱਸ ਕਦੋਂ ਲਵਾਏਗਾ ਤੂੰ? ਮੇਰਾ ਲਵਾ ਕੇ ਦੇਣਾ, ਤੂੰ ਆਪਦਾ ਲਵਾਣਾ, ਮਨਜ਼ੂਰ ਹੈ? ਲੈ ਤੇਰਾ ਅੱਜ ਢੂੰਈ ਚ ਦਰਦ ਆ ਹੈ, ਸਿੱਧੇ ਖੜ ਜਾ। ਹੈ ਭੰਗ ਪੀ ਲੋ ਮੇਰੇ ਪੀਰ ਦੀ ਵੇ ਮੱਥਾ ਟੇਕ ਲੋ ਕੋਟਲੇ ਜਾ ਕੇ।
ਭੰਗ ਪੀ ਲੋ ਮੇਰੇ ਪੀਰ ਦੀ, ਮੱਥਾ ਟੇਕ ਲੋ ਕੋਟਲੇ ਜਾ ਕੇ।
ਚੈੱਕ ਕਰ ਮਾਤਾ, ਜਿਹੜੀ ਮੈਂ ਤੈਨੂੰ ਉੱਥੇ ਉੱਥੇ ਖੜ ਅੱਗੇ ਨਹੀਂ ਆਣਾ। ਦਿਮਾਗ ਖੁੱਲ ਗਿਆ? ਅੱਗੇ ਦਿਮਾਗ ਕਿਵੇਂ ਸੀਗਾ?
ਪਤਾ ਨਹੀਂ ਲੱਗਦਾ।
ਹੁਣ ਚੈੱਕ ਕਰ, ਉੱਚੀ ਬੋਲ ਕੇ ਦੱਸ ਕਿਆ ਲੱਗਦਾ?
ਠੀਕ ਹੈ ਅੱਗੇ ਨਾਲੋਂ, ਅੱਗੇ ਨਾਲੋਂ ਠੀਕ ਥੋੜਾ ਜਿਹਾ।
100 ਚੋਂ ਕਿੰਨੇ ਪਰਸੈਂਟ?
ਬੋਲੋ ਸੱਚੇ ਦਰਬਾਰ ਦੀ। ਕਿੰਨਾ ਚਿਰ ਹੋ ਗਿਆ ਬਿਮਾਰ ਰਹਿੰਦੇ ਨੂੰ? 16 ਸਾਲ। 16 ਸਾਲਾਂ ਚ ਕਦੇ ਨਾ ਰਾਜੀ ਹੋਈਆਂ? ਸੁਣ ਗੱਲ ਮੇਰੀ ਵੇ ਲੰਬੂਆ, ਵੇ ਲੰਬੂਆ ਪਤਲੂਆ, ਮੇਰੇ ਬਾਬੇ ਦੇ ਲੱਗ ਜਾ ਲੜ ਪੱਕਾ, ਜਿਹਦਾ ਬਚਣਾ ਤੇਰੇ ਘਰ ਤੇ ਕੋਈ ਕਾਲਕਾ ਤੋਰੂ। ਮੈਂ ਕਹਿੰਦਾ ਜਿੱਡਾ ਮਰਜ਼ੀ ਤੂੰ ਟੋਣਾ ਕਰ ਦੇ, ਐ ਖੜ ਜੂੰਗੀ ਆ ਕੇ, ਤੁਸੀਂ ਮੇਰੇ ਹੋ ਜਾਓਗੇ। ਮਨਜ਼ੂਰ ਆ? ਬਾਹਰ ਜਾਣਾ ਘਰ ਚੋਰ ਕਿਸੇ ਨੂੰ, ਇੱਕ ਕੁੜੀ ਨੇ ਜਾਣਾ। ਪਹਿਲਾਂ ਪੈਰ ਸਹੀ ਕਰਾ, ਫੇਰ ਭੇਜੂੰਗੀ। ਹੁਣ ਦਰਦ ਘਟ ਗਿਆ? ਕਿੰਨਾ ਘਟ ਗਿਆ? ਕਿੰਨਾ ਹੈ? ਹੱਥ ਉੱਪਰ ਚੱਕ ਕੇ ਐ ਜ਼ੋਰ ਨਾਲ ਬਾਹਲੇ ਲੱਛਣ ਕਰਦੀ ਹੈ। ਹਾਏ ਉਈ, ਚੱਲ ਬਾਬਾ। ਸਵਾ ਘੰਟਾ ਕਹਿੰਦਾ, ਸਵਾ ਘੰਟੇ ਬਾਅਦ ਆ ਜਿਓ। ਮੋਗੇ ਤੋਂ ਆਏ ਆ ਤੇ ਪੌਨ ਮੈਂ ਵਧਾ ਦੇਣੀ ਆ ਤੇ ਰਾਤ ਨੂੰ ਤੁਹਾਡੇ ਸਾਰੇ ਘਰ ਦੇ ਹੁਕਮ ਲੈਣੇ ਆ, ਠੀਕ ਆ? ਪੀਰ ਤੋਂ ਹੁਕਮ ਲੈ ਕੇ ਚੀਜ਼ ਤੁਹਾਡੇ ਘਰ 'ਚ ਤਕੜੀ ਤੋਰੀ ਆ। ਹੁਣ ਤੇਰੇ ਘਰੇ ਜਾ ਕੇ ਆਇਆ ਬੱਚਾ, ਇੱਕ ਮਿੰਟ ਪੁੱਤ ਸੋਹਣੇ, ਹੁਣ ਮੈਂ ਤੇਰੇ ਘਰੇ ਜਾ ਕੇ ਆਇਆ, ਮੈਨੂੰ ਬਾਬੇ ਨੇ ਇਹ ਕਿਹਾ, ਕਹਿੰਦਾ ਪੁੱਤ ਜੇ ਤੂੰ ਹੁਣ ਬਲਦੀ ਅੱਗ 'ਚ ਹੱਥ ਪਾਣਾ, ਇਹਨਾਂ ਦੇ ਘਰ 'ਚੋਂ ਤੇਰੇ ਜਨ ਦਾ ਨੁਕਸਾਨ ਨਾ ਹੋ ਜਾਏ।
ਮੇਰੀ ਮਾਂ ਘਰੇ ਹੈਗੀ।
ਚੁੱਪ ਇੱਕ ਮਿੰਟ, ਇੱਕ ਘੰਟੇ ਡੇਢ ਘੰਟੇ ਤੱਕ ਆਓ, ਆਪਾਂ ਤੁਹਾਡੇ ਘਰ ਦੀ ਵਿਧੀ ਬਣਾ ਕੇ ਤੁਹਾਨੂੰ ਰਾਹ ਪਾਉਂਦੇ ਹਾਂ। ਓਕੇ
ਇਹਦੀ ਮਾਂ ਵੀ ਬਹੁਤ ਢਿੱਲੀ ਬਾਪੂ।
ਵੀਰੇ, ਮੈਂ ਮਾਂ ਦੀ ਗਰੰਟੀ ਨਹੀਂ ਚੱਕਣੀ।
ਵੀਰੇ, ਜਿਹੜੀ ਗੱਲ ਕਹੀ ਹੈ ਨਾ,
ਜਿਹੜਾ ਕੰਮ ਲੈਣ ਆਇਆ ਕੰਮ ਲੈਣਾ, ਤਾਂ ਮੈਂ ਜੋ ਕੁਛ ਲਾਇਆ ਉਹਨੂੰ ਪਿੱਛੇ ਖਿੱਚ ਲੈਣਾ। ਪਹਿਲਾਂ ਮੈਂ ਪੀਰ ਤੋਰਿਆ, ਆਂਡਾ ਮੀਟ ਸ਼ਰਾਬ ਘਰੇ ਨਹੀਂ ਵੜਨ ਦੇਣਾ।
ਘੰਟੇ ਤੱਕ ਫੋਨ ਵਧਾ ਲੈਂਦੇ ਤੁਹਾਡਾ।
ਇੱਕ ਘੰਟੇ ਤੱਕ ਆ ਕੇ ਮੈਨੂੰ ਮਿਲੋ, ਤੁਸੀਂ ਮੋਗੇ ਤੋਂ ਹੀ ਆਣਾ, ਤੇਰੇ ਮੈਂ ਘਰ ਨੂੰ ਹੱਥ ਪਾ ਲਿਆ, ਭੱਜ ਉੱਥੇ ਮੱਥਾ ਟੇਕ 100 ਰੁਪਇਆ ਉਹ ਪਿੱਛੇ।
ਕੋਈ ਨਹੀਂ।